ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੋਈ ਭੋਈ ਆ ਗਿਆ ਸੱਜਣੋ, ਤਹਿਸੀਲ ਖਡੂਰ ਸਾਹਿਬ ਆ ਗਈ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਗੁਰਵੇਲ ਨੂੰ ਮਿਲਾਵਾਂਗੇ ਤੇ ਜੋਧੇ ਨੂੰ ਮਿਲਾਵਾਂਗੇ ਤੁਹਾਨੂੰ ਸੱਜਣੋ। ਐਨੀਮਲ ਤਾਂ ਵੀਰ ਹਰਾਂ ਕੋਲੇ ਸੀ ਵਿਕਰੀ ਵਾਲੇ 4-5 ਤੇ ਥੋੜਾ ਸਮਾਂ ਵੱਧ ਪੈਣ ਕਰਕੇ ਕੱਲ ਬਣਾਇਆ ਗਿਆ ਤੇ ਅੱਜ ਪਹੁੰਚੇ ਆ ਤੇ ਮਈਆਂ ਵਿੱਚੋਂ ਸੇਲ ਹੋ ਗਈਆਂ। ਹੁਣ ਤੁਹਾਨੂੰ ਦੋ ਹੀ ਤਾਜ਼ੀਆਂ ਸੂਈਆਂ ਵਿਖਾਉਣੇ ਆ। ਇੱਕ ਰੂਸੀ ਝੋਟੀ ਆ, ਬੜਾ ਚੰਗਾ ਕੱਦ ਕਾਠ ਆ, ਕਿੰਨਾ ਕੁ ਦੁੱਧ ਆ ਇਹਦਾ ਲੇਖਾ ਜੋਖਾ ਪੁੱਛਦੇ ਆ ਤੇ ਇੱਕ ਹੀ ਮੈਂਹ ਆ, ਜਿਹੜੀ ਪਸੰਦ ਆ ਗਈ ਉਹ ਕਰਕੇ ਤਸੱਲੀ ਕਰਿਓ ਖਰੀਦਦਾਰੀ। ਹਜੇ ਇੱਕ ਉਹ ਖੜੀ ਆ ਲੈ ਕੇ ਜਾਣ ਵਾਲੀ, ਉਹ ਪਾਸੇ ਕਰਾਤੀ ਆ ਵੀਡੀਓ 'ਚ। ਗੁਰਵੇਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਵਧੀਆ ਵੀਰ ਜੀ, ਬਹੁਤ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ? ਮਾਲ ਵਿੱਚੋਂ ਸੇਲ ਹੋ ਗਿਆ ਅੱਜ।
ਹਾਂਜੀ ਵੀਰ ਜੀ, ਫਿਰ ਕੱਲ ਤੁਸੀਂ ਲੇਟ ਹੋ ਗਏ ਥੋੜਾ ਤੇ ਅੱਜ ਆਏ ਜੇ, ਫਿਰ ਵੇਖ ਗਈਆਂ ਵਿੱਚੋਂ ਤਿੰਨ ਮਈਆਂ।
ਹਾਂ, ਤਿੰਨ ਮਈਆਂ ਵਿੱਚੋਂ ਨਿਕਲ ਗਈਆਂ, ਇੱਕ ਬੂਰੀ ਬਹੁਤ ਚੰਗੀ ਵੈਗੀ ਹੈ ਨਾ।
ਇੱਕ ਬੂਰੀ ਮੈਂ ਬਹੁਤ ਜ਼ਿਆਦਾ ਚੰਗੀ ਸੀ ਵੀਰ ਜੀ।
ਠੀਕ ਆ,
ਚਲੋ ਕੋਈ ਸੱਜਣ ਹੀ ਲੈ ਗਿਆ, ਲੈ ਦੇ ਭਰਾ ਦੇ ਤੌਰ ਤੇ ਗਿਆ, ਚਲੋ ਜਿੰਨੇ ਦੀ ਵਿਕਣੀ ਚਾਹੀਦੀ ਓਨੇ ਦੀ ਨਹੀਂ ਵਿਕੀ।
ਚਲੋ ਕੋਈ ਨਹੀਂ, ਮਹਾਰਾਜ ਕਿਰਪਾ ਕਰੇ, ਗੁਰੂ ਰਾਮਦਾਸ ਜੋ ਵਟਿਆ ਸੋ ਖੱਟਿਆ।
ਬਿਲਕੁਲ ਬਿਲਕੁਲ ਵੀਰ ਜੀ।
ਤੇ ਆਪਣਾ ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ,
ਐਡਰੈਸ ਵੀਰ ਜੀ ਪਿੰਡ ਵੈਂਪਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਜੀ। ਮੋਬਾਈਲ ਨੰਬਰ 9056650008, 9056650008।
ਇਹ ਤੇ ਕਰੇ ਸੰਪਰਕ।
ਹਾਂਜੀ ਹਾਂਜੀ ਹਾਂਜੀ, ਲਾਉਣ ਵੀ
ਵਪਾਰ ਦਾ ਕੰਮ ਆ, ਰੂਟੀਨ ਚ ਪਸ਼ੂ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।
ਤੇ ਮੰਗਲਵਾਰ ਨੂੰ ਫੇਰ ਹਨਾ ਭਰ ਦਿਆਂਗੇ ਖੁਰਲੀਆਂ
ਭਰ ਦਾਂਗੇ ਮਹਾਰਾਜ,
ਮੰਗਲਵਾਰ ਤੋਂ ਪਹਿਲਾਂ ਸ਼ਾਇਦ ਭਰ ਦਈਏ ਤੇ।
ਹਨਾ,
ਹਾਂ ਬਿਲਕੁਲ
ਭਰ ਦਾਂਗੇ, ਭਰ ਦਾਂਗੇ।
ਸੋਮਵਾਰ ਨੂੰ ਹੀ ਆ ਜਾਣੀਆਂ। ਚਲ ਵੀਡੀਓ ਤਾਂ ਮੰਗਲ ਬੁੱਧਵਾਰ ਵਿਖਾਵਾਂਗੇ।
ਸੋਮਵਾਰ ਨੂੰ ਆ ਜਾਣੇ। ਅੱਜ ਚੱਲ ਜਾਣਾ ਮਹਾਰਾਜ ਦੀ ਕਿਰਪਾ ਨਾਲ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਚਲੋ
ਅੱਜ ਵੀ ਜਾਣਾ ਅੱਜ ਵੀਰ ਜੀ, ਤੇ ਦੋਵੇਂ ਜਣੇ ਫਿਰ ਤੁਰ ਕੇ ਲੈ ਲਾਂਗੇ ਮਾਲ।
ਹਾਂ, ਤੇ ਵਾਕਈ। ਤੇ ਸਾਹਿਬ ਇਹਦਾ ਕੀ ਲੇਖਾ ਜੋਖਾ?
ਇਹ ਵੀਰ ਜੀ ਝੋਟੀ ਵਿੱਚ 14 ਕਿਲੋ ਦੁੱਧ ਜੀ, ਦੂਜੇ ਸੂਏ ਸੂਈ ਜੇ।
ਓਕੇ, ਦੂਜਾ ਸੂਆ ਸੂਈ ਆ, 14 ਕਿਲੋ ਦੁੱਧ ਆ, ਰੂਸ਼ੀ,
ਹਾਂ, ਫੁੱਲ ਵੀਰ ਜੀ ਵੱਡੀ ਝੋਟੀ, ਸਿੰਗਲ ਹੱਡੀ ਦੀ ਝੋਟੀ ਜੀ।
ਬੜਾ ਕੱਦ ਕਾਠ,
ਥੱਲਾ ਥੁੱਲਾ ਵੇਖੋ ਕਿੰਨਾ ਪੱਕੇ ਥਾਂ ਦਾ
ਬਹੁਤ ਕਰਦੇ ਆ ਤੇ ਸਿੰਘ ਵੀ ਪੂਰਾ
ਥਣ ਬੜਾ ਦੂਹਰਾ ਲੱਗਾ ਹਨਾ।
ਵੀਰ ਜੀ। ਮਗਰ ਵੀ ਇਹਦੇ ਕੱਟੀ ਜਿਹੋ ਜੀ ਮੈਂ ਉਹਦੇ ਮਗਰ ਕੱਟੀ ਜੀ।
ਹਾਂਜੀ, ਆ ਕੱਟੀ
ਆ ਇਹਦੀ ਕੱਟੀ। ਓਕੇ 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 ਓ,
ਚੋਣ ਵੀਰ ਜੀ ਹੋਊਗੀ ਰੂੰ ਵਰਗੀ ਪੋਲੀ, ਭਾਵੇਂ ਕੋਈ ਬੱਚਾ ਚੋਲੇ ਤੇ ਭਾਵੇਂ ਕੋਈ ਭੈਣ ਚੋਲੇ, ਇਹ ਨਹੀਂ ਆ ਵੀ ਮਤਲਬ ਚੋਣ ਕਰੜੀ ਹੋਊਗੀ ਜਾਂ ਕੋਈ ਧੂੜ ਛੱਟਾ ਹੋਊਗਾ, ਰੂੰ ਵਰਗੀ
ਕਿਆ ਬਾਤਾਂ।
ਵੇਖੋ, ਕੱਦ ਵੇਖੋ ਬਾ
ਪੋਲੀ ਆ ਪੂਰੀ ਵੱਡੀ ਵੀਰ ਜੀ ਮੈਂ।
ਹਾਂ, ਜੋਧੇ ਜਿੱਡੀ ਆ।
ਹਾਂ,
ਫੁੱਲ ਵੱਡੀ ਹੈਗੀ।
ਨਹੀਂ ਵਾਕਈ ਝੋਟੀ ਝੋਟੀ ਆ,
14 ਕਿਲੋ ਵੀਰ ਜੀ, 14 ਕਿਲੋ ਦੁੱਧ ਦੋ ਟਾਈਮ ਕੋਈ ਇੱਥੇ ਥੱਲੇ ਕਰਨਾ ਮੈਂ। 14 ਕਿਲੋ ਦੁੱਧ ਵੀਰ ਜੀ ਦੋ ਟਾਈਮ ਕੋਈ ਚੋ ਕੇ ਤਸੱਲੀ ਨਾਲ ਫੇਰ ਲੈ ਕੇ ਜਾਵੇ।
ਕਿਆ ਬਾਤ ਆ।
ਹਾਂ, ਡੰਗ ਦਾ ਵੀਰ ਜੀ ਬਹੁਤ ਵੀਰ ਜੀ ਵੱਡੀ ਝੋਟੀ ਆ, ਨਸਲ ਕੁਆਲਿਟੀ ਵੀ ਬਹੁਤ ਜ਼ਿਆਦੀ ਆ
7-7 ਕਿਲੋ ਡੰਗ ਦਾ। ਪਰ ਝੋਟੀ ਯਾਰ ਵੱਡੀ ਬਹੁਤ ਆ। ਹਾਂ, ਇਹ ਰੂਸ਼ੀਆਂ ਦੁੱਧ ਨੂੰ ਖਰੀਆਂ।
ਵੀਰ ਜੀ। ਰੋਸ਼ੀ ਝੋਟੀ ਵੀ ਹੋਇਆ ਕਰਦੀ, ਬੱਚਾ ਵੀ ਮਗਰ ਉਸੇ ਤਰ੍ਹਾਂ ਦਾ, ਕੱਟੀ ਵੀ ਉਦਾਂ ਦੀ ਮਗਰ।
ਹਾਂ, ਕੱਟੀ ਥਣ ਥੁਣ ਬਹੁਤ ਚੰਗਾ ਲੱਗਾ ਯਾਰ।
2.5 ਕਿਲੋ ਗਾੜੀ ਹੋਊਗੀ ਕਰਮ ਵਾਲੀ ਦੀ।
ਦੋ ਮਹੀਆਂ ਵੀਰ ਜੀ, 2 ਕਿਲੋ ਦੇ ਵੀਰ ਜੀ ਬਾਹਰ ਗਾੜਿਆ, 2.5 ਵੀ ਹੋ ਸਕਦੀ ਆ, 2 ਤੋਂ ਬਾਹਰ ਰਹੂਗੀ ਕੋਈ। ਦੋ ਟਾਈਮ, ਹਾਂ, ਦੋ ਟਾਈਮ ਚੋ ਕੇ ਤਸੱਲੀ ਨਾਲ ਫੇਰ ਲੈ ਕੇ ਜਾਵੇ।
2 ਤੋਂ ਪਲੱਸ ਗਾੜ ਆ।
ਹੈ ਵੀ ਸਿੰਗਲ ਹੱਡੀ ਦੀ, ਪਿੱਠ ਪੁੱਠਾ ਵੇਖੋ ਕਿੱਦਾਂ ਦਾ ਇਹਦਾ।
ਬੜੀ ਚੰਗੀ ਮੈਂਹ ਦੁੱਧ ਨੂੰ।
ਹਾਂ,
ਰੇਟ ਇਹਦਾ ਸ਼ਾਹ ਜੀ?
ਰੇਟ ਵੀਰ ਜੀ ਇਹਦਾ ਜਿਸ ਹਿਸਾਬ ਨਾਲ ਮੈਂ ਚੱਲਣ ਡਿਆ ਬਾਜ਼ਾਰ ਨੂੰ, ਚਲੋ ਝੋਟੀ ਦਾ ਭਾਵੇਂ ਡੇਢ ਕਰ ਦਈਏ ਮੁੱਲ, ਜਿੱਦਾਂ ਕੱਦ ਕਾਠ ਵੇਖੋ, ਪਿੱਠ ਪੁੱਠ ਕਿੱਦਾਂ ਦੀ ਇਹਦੀ। ਝੋਟੀ ਵੀਰ ਜੀ ਇੱਕ 30 ਦੇ ਦਾਂਗੇ।
1 ਲੱਖ ਛੋਟ ਛੱਪਾ ਹੋ ਜੂ ਜੋਦੇ,
30,000 ਦੀ।
ਕੋਈ ਨੀ, ਕਰ ਦਾਂਗੇ ਮਾਨਤਾਨ ਆਇਆ ਭੈਣ ਭਰਾ ਦਾ ਵੇਖ
ਕਰ ਦਾਂਗੇ ਵੀਰ ਜੀ, ਕੋਈ ਨਹੀਂ ਮਾਨ ਕਰ
ਹਨਾ?
ਕਰਾਂਗੇ ਜ਼ਰੂਰ।
ਠੀਕ, 1.27 ਦੀ ਦੇ ਦਿਆਂਗੇ।
1.27 ਦੀ ਵੀਰ ਜੀ ਦੇ ਦਾਂਗੇ, ਕੋਈ ਗੱਲ ਨਹੀਂ। ਹਾਂ, ਬਹੁਤ ਚੰਗੀ ਵੀਰ ਜੀ ਝੋਟੀ ਆ।
ਪਰ ਦੁੱਧ ਵੀ ਬਹੁਤ ਆ, 14 ਕਿਲੋ ਮੂੰਹ ਨਾਲ ਕਹਿਤਾ।
14 ਕਿਲੋ ਵੀਰ ਜੀ, ਚਲੋ ਆਪਾਂ ਕਿਹਾ ਨਾ, ਜੇ ਕੋਈ ਭੈਣ ਭਰਾ ਚੋਣ ਹੋਊ, 14 ਤੋਂ ਪਲੱਸ ਹੋਊ, ਥੱਲੇ ਨਹੀਂ ਹੁੰਦਾ।
ਕਿਆ ਬਾਤ,
14 ਹੈ, ਚਲੋ ਆਪਣੇ ਘਰੇ ਵੀ ਜਾ ਕੇ ਚੋ ਹੀ ਲੈਣਾ ਉਹਨਾਂ ਨੇ, ਪਰ ਇੱਥੇ ਜਿਹੜਾ ਚਵਾਵਾਂਗੇ ਪਲੱਸ ਚਵਾਵਾਂਗੇ।
ਕਿਆ ਬਾਤ।
14 ਤੋਂ ਪਲੱਸ ਹੋਊਗਾ ਤਾਂ ਲੈ ਜਾਣ, ਨਹੀਂ ਤੇ ਜਾ ਕੇ ਚੋ ਲੈਣ।
ਨਹੀਂ, ਬੜੇ ਪਿੱਠ ਪੁੜੇ ਦੀ, ਇੰਨਾ ਕੁ ਦੁੱਧ ਵੈਸੇ ਇਹਨੂੰ ਜੋਧੇ ਆਂਦਾ ਵੀ ਕੀ ਆ।
ਹਾਂਜੀ, ਕੋਈ ਨਹੀਂ, ਵੇਲੇ ਕੋਈ ਥਣਾ ਨਹੀਂ, ਆਪਣੀ ਟਾਈਮ ਤੋਂ ਟਾਈਮ ਚਵਾਈ ਆ ਕਰਮ ਵਾਲੀ ਦੀ।
ਹਾਂ, ਸਹੀ ਗੱਲ ਆ।
ਬਹੁਤ ਚੰਗੀ ਝੋਟੀ ਵੀਰ ਜੀ।
ਤੇ ਜੋਧੇ ਆ ਵੀ ਖੋਲ ਮੈਂ ਦਾ, ਇਹਦਾ ਕੀ ਲੇਖਾ ਜੋਖਾ ਜੀ?
ਇਹ ਵੀਰ ਜੀ ਤੀਜੇ ਸੂਏ ਦੇ, ਬਾਕੀ ਸਮਝਿਆ ਭੈਣ ਭਰਾਵਾਂ ਦੇ ਤੀਜੇ ਲਾ ਲੇ, ਭਾਵੇਂ ਕੋਈ ਚੌਥੇ ਲਾ ਲੇ, ਠੀਕ ਨਹੀਂ ਜੀ?
ਆਪ ਦਾ ਸੂਆ ਆਪੇ ਹੀ ਲਾ ਲੇ।
ਹਾਂ, ਇਹ ਇੱਧਰ ਦੀ ਜੀ, ਇੱਧਰੋਂ ਲਈ ਵੀਰ ਜੀ, ਲੋਕਲ ਲਈ ਹੈ।
ਇਧਰੋਂ ਲਈ ਆ, ਲੋਕਲ ਆਪਦੇ ਏਰੀਏ ਚੋਂ ਆ ਬੱਚਾ।
ਚੌਥੇ ਪੰਜਵੇਂ ਦਿਨ ਦੀ ਸੂਈ ਆ, ਕੱਟਾ ਜੇ ਮਗਰ ਜੀ।
ਓਕੇ,
ਦੁੱਧ ਵੀਰ ਜੀ ਆਪਾਂ 9 ਕਿਲੋ ਹੈ ਚੌਥੇ ਦਿਨ ਦੀ ਸੂਈ ਕੋ।
ਚੌਥੇ ਦਿਨ ਦੀ ਸੂਈ ਕੋਲੇ 9 ਕਿਲੋ ਧਾਰਾਂ।
ਹਾਂ, ਦੁੱਧ ਬਣ ਗਿਆ ਹਾਂਜੀ। ਹਾਂ, ਕੋਈ ਦੋ ਡੰਗ ਚੋ ਕੇ ਤਸੱਲੀ ਨਾ ਕਰੇ, 9 ਦਾ 10 ਚਵਾਵਾਂਗੇ, ਅੱਠ ਨਹੀਂ ਹੁੰਦਾ।
ਕਿਆ ਬਾਤ ਆ।
ਹਾਂ,
ਚੋਣ ਇਹਦਾ ਵੀ ਚੰਗਾ।
ਹੈਗੀ ਵੀ ਜੀ ਇੱਕ ਕਾਲੀ ਜੇ, ਪੂਛ ਤੱਕ ਕਾਲੀ ਜੀ, ਪੂਛ ਤੇ ਵਾਲਾ ਨਹੀਂ ਚਿੱਟਾ ਹੈ ਕੋਈ ਇਹਦੇ।
ਹਾਂ, ਸਾਰੀ ਜੈਡ ਬਲੈਕ।
ਹਾਂ, ਜੈਡ ਬਲੈਕ ਹੈ ਭਾਜੀ। ਤੇ ਚੋਣ ਚਾਹਣੀ ਵੀ ਜੀ ਰੂੰ ਵਰਗੀ ਪੋਲੀ ਇਹਦੀ।
ਇਹਦਾ ਆ ਕੱਟਾ ਗਿਆ ਤਾਂ ਇਹਦਾ ਤਾਜੀ ਆ।
ਹਾਂ, ਕੱਟਾ ਜੇ ਬਿਲਕੁਲ ਤਾਜ਼ੀ ਵੀ ਜੀ, ਇਹਦੇ ਚੌਥੇ ਦਿਨ ਦੀ ਸੂਈ ਆ।
ਕਿਆ ਬਾਤ। ਇਹਦਾ ਰੇਟ ਕੀ ਕਰੋਗੇ?
ਇਹ ਵੀ ਜੀ 80,000 ਦੇ ਦਈਏ ਵੀਰ ਜੀ। ਹੋ ਜਾਵੇ
ਨਹੀਂ, ਜੈ ਦੇਣੀ ਹੈ।
10 ਫਿਰ
75,000 ਦੀ ਪਾ ਦੇ ਦਾਂਗੇ ਜੱਸ ਨੂੰ ਹੀ।
ਦੇ ਦਾਂਗੇ ਵੀਰ ਜੀ।
ਅੱਛਾ, ਤਾਜੀ ਸੂਈ ਮਗਰ ਕੱਟਾ, 9 ਕਿਲੋ, ਚਾਰਾਂ ਦਿਨਾਂ ਦੀ ਸੂਈ, 75,000 ਦੀ।
ਐਵੇਂ ਘੜੀ ਮੋੜੀ ਨਾ ਕਰਨਾ ਬਸ। 75,000।
75,000 ਦੇ ਵੀਰ ਜੀ, ਇਹ ਨਹੀਂ ਆ ਵੀ ਝੋਟੀ ਲੱਤ ਵੀ ਲਾ ਜੇ, ਭਾਵੇਂ ਚਾਰ ਜਣੇ ਬਹਿ ਕੇ ਚੋ ਲੈਣ, ਓਨੀ ਪਛਾੜ ਦੀ।
ਓਨੀ ਗਾੜ ਤੇ ਓਨੀ ਪਛਾੜ ਦੀ।
ਹਾਂ, ਨਹੀਂ ਚੰਗੀ ਆ ਯਾਰ, 75,000 ਦੀ ਤਾਂ ਕੋਈ ਮਾੜੀ ਨਹੀਂ, ਤਾਜੀ ਮੈਂਹ ਆ ਯਾਰ।
ਆ 75,000।
ਮੈਂ ਨਾ ਵੀਰ ਜੀ ਬਿਲਕੁਲ ਉਹ ਤਾਜ਼ੀ ਹੈ। ਚਲੋ ਵੀਰ ਜੀ ਭਾਅ ਨਾ ਲਿਆ, ਉਹ ਭਾਅ ਦੇ ਦਾਂਗੇ, ਠੀਕ ਹੈ ਨੀ?
ਹਾਂ, ਜਦੋਂ ਜਿਹੜੀ ਚੀਜ਼ ਤੇ ਜਿੰਨੇ ਕੁ ਰੁਪਈਏ ਲੱਗੇ ਆ ਹਨਾ, ਉਸ ਹਿਸਾਬ ਨਾਲ ਕਮਾਈ ਕਰ ਲੈਂਦੇ ਆ।
ਹਾਂ, ਰੋਟੀ ਦੇ ਹਾਂ, ਬਿਲਕੁਲ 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 ਬਿਲਕੁਲ।
ਓਕੇ, ਆਹ ਵਾਲਾ ਇਹਦਾ ਕੱਟਾ ਆ ਗਿਆ।
ਹਾਂ, ਕੱਟਾ ਜੀ ਵੀਰ ਜੀ ਇਹਦਾ।
ਆਹ ਦੇਖੋ ਸੱਜਣੋ, ਕਿਆ ਬਾਤ।
ਹਾਂ,
ਰੇਟ ਕਰਤਾ ਇਹਦਾ ਬਿਲਕੁਲ ਜਾਇਜ਼ ਹਨਾ,
ਬਿਲਕੁਲ ਤਾਜ਼ੀ ਹੈ ਵੀਰ ਜੀ ਇਹ ਵੀ।
ਰੋਟੀਆਂ ਵਾਲਾ ਕੰਮ ਹੀ ਕਿ।
75,000 ਰੁਪਈਆ ਸੱਜਣੋ, ਆ ਕੇ ਵੇਖਿਓ।
ਮੈਂ ਨਾ ਵੀਰ ਜੀ ਤੋਕੜਾਂ 90-90 ਹਜ਼ਾਰ ਦੀਆਂ, ਚਲੋ ਭੈਣ ਭਰਾ ਵੇਚਣਾ, ਮਹਿੰਗੀਆਂ ਲਈਆਂ ਹੋਣਗੀਆਂ ਇਹਨਾਂ ਨੇ, ਇਹਦੇ ਤਾਜ਼ੀ ਸੂਈ ਆ, 8 ਮਹੀਨੇ 9 2 ਚੋਣਾਂ ਟਿਕਾ ਕੇ।
ਹਾਂ ਬਿਲਕੁਲ। ਤੇ ਆਹ ਤਾਂ ਫਿਰ ਜੇ ਕਹਿ ਦਈਏ ਊੜਾ ਬੰਨਾ ਹੀ ਨਹੀਂ ਕੋਈ ਹਨਾ।
ਇਹ ਤੇ ਵੀਰ ਜੀ ਬਹੁਤ ਵੱਡੀ ਝੋਟੀ ਆ।
ਕਿਆ ਬਾਤਾਂ ਨੇ ਸੱਜਣੋ।
ਬਿਲਕੁਲ ਬਿਲਕੁਲ।
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।